ਆਖਿਰ ਅਲਵਿਦਾ ਕਹਿ ਗਿਆ Rajvir Jawanda, ਜਿਸ ਦੇ ਲਈ ਕਾਫੀ ਦਿਨਾਂ ਤੋਂ ਅਰਦਾਸਾਂ ਚੱਲ ਰਹੀਆਂ ਸਨ, ਜਿੱਥੇ ਉਹਨਾਂ ਦੇ ਫੈਨਸ, ਉਹਨਾਂ ਦੇ ਕੋ ਆਰਟਿਸਟ ਇਹੀ ਉਮੀਦ ਦੇ ਵਿੱਚ ਸਨ ਕਿ Rajvir Jawanda ਜਲਦ ਠੀਕ ਹੋ ਜਾਵੇਗਾ, ਪਰ ਉਹ Rajvir Jawanda ਠੀਕ ਨਹੀਂ ਹੋਇਆ ਤੇ ਉਸਨੇ ਦੁਨੀਆ ਨੂੰ ਅਲਵਿਦਾ ਕਹਿਤਾ। ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ Fortis Hospital ਦੇ ਵਿੱਚ Rajvir Jawanda ਨੇ ਆਖਰੀ ਸਾਹ ਲਏ। ਦੱਸ ਦਈਏ ਕਿ ਸਤਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ Rajvir Jawanda ਦਾ ਬੱਦੀ ਦੇ ਕੋਲ ਬਹੁਤ ਹੀ ਬੁਰੀ ਤਰ੍ਹਾਂ ਦੇ ਨਾਲ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਉਹਨਾਂ ਦੇ ਬ੍ਰੇਨ ਦੇ ਵਿੱਚ, ਉਹਨਾਂ ਦੇ ਸਪਾਈਨਲ ਕੋਰਡ ਤੇ ਬਹੁਤ ਹੀ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ, ਜਿਸ ਤੋਂ ਬਾਅਦ ਉਹਨਾਂ ਨੂੰ Fortis Hospital ਲਿਆਂਦਾ ਗਿਆ ਅਤੇ ਉਹ ਕਾਫੀ ਦਿਨਾਂ ਤੋਂ ਵੈਂਟੀਲੇਟਰ ਸਪੋਰਟ ਤੇ ਸਨ। ਤੇ ਜਿਵੇਂ ਕਿਹਾ ਕਿ ਕਾਫੀ ਦਿਨਾਂ ਤੋਂ ਅਰਦਾਸਾਂ ਚੱਲ ਰਹੀਆਂ ਸਨ, ਹਰ ਇੱਕ ਆਰਟਿਸਟ ਆਪਣੇ ਫੈਨਸ ਨੂੰ ਇਹੀ ਗੱਲ ਕਹਿ ਰਿਹਾ ਸੀ ਕਿ Rajvir Jawanda ਦੇ ਲਈ ਅਰਦਾਸ ਕਰੋ, ਕਿਉਂਕਿ Rajvir ਨੂੰ ਅਰਦਾਸਾਂ ਦੀ ਲੋੜ ਹੈ। ਪਰ Rajvir Jawanda ਨੇ ਅੱਜ ਆਪਣੇ ਆਖਰੀ ਸਾਹ ਲੈ ਲਏ ਹਨ। Rajvir Jawanda ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਹੈ। Rajvir Jawanda ਇੱਕ ਇਹੋ ਜਿਹਾ ਗੱਭਰੂ ਜਿਸਨੇ ਪੈਂਤੀ ਸਾਲ ਦੀ ਉਮਰ ਦੇ ਵਿੱਚ ਹੀ ਉਹ ਮੁਕਾਮ ਹਾਸਲ ਕੀਤਾ ਜੋ ਕੋਈ ਆਪਣੀ ਪੂਰੀ ਉਮਰ ਦੇ ਵਿੱਚ ਨਹੀਂ ਕਰ ਪਾਉਂਦਾ। Rajvir Jawanda ਨੇ ਆਪਣੀ ਟ੍ਰੈਡੀਸ਼ਨਲ ਪਲੱਸ ਮਾਡਰਨ ਸਿੰਗਿੰਗ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਜਗ੍ਹਾ ਬਣਾਈ। Rajvir Jawanda ਨੂੰ ਦੇਖ ਕੇ ਹਰ ਕੋਈ ਕਹਿੰਦਾ ਸੀ ਕਿ ਜੇ ਗਾਇਕੀ ਕਰਨੀ ਹੈ ਤਾਂ Rajvir ਵਰਗੀ ਕਰੋ, ਤੇ ਜਿਸ ਤਰ੍ਹਾਂ ਉਹ ਪੰਜਾਬੀਅਤ ਨੂੰ ਪ੍ਰਮੋਟ ਕਰਦੇ ਸਨ, ਉਹ ਵੀ ਤਾਰੀਫੇ ਕਾਬਿਲ ਸੀ। Rajvir Jawanda ਦੀ ਗੱਲ ਕਰੀਏ ਤਾਂ ਉਹ ਜਗਰਾਉਂ ਪੰਜਾਬ ਦੇ ਸਨ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਉਹਨਾਂ ਨੇ ਪੜ੍ਹਾਈ ਕੀਤੀ। ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ ਅਤੇ ਜੋਬਨ ਸੰਧੂ ਦੇ ਨਾਲ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਸਨ। ਹਾਲਾਂਕਿ Rajvir Jawanda ਪੰਜਾਬ ਪੁਲਿਸ ਦੇ ਵਿੱਚ ਵੀ ਸੀ, ਪਰ ਹਮੇਸ਼ਾ ਉਹਨਾਂ ਦਾ ਦਿਲ ਗਾਇਕੀ ਦੇ ਵੱਲ ਰਿਹਾ, ਜਿਸ ਕਰਕੇ ਉਹਨਾਂ ਨੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਵੀ ਲਈ, ਉਹਨਾਂ ਨੇ ਟ੍ਰੇਨਿੰਗ ਵੀ ਕੀਤੀ, ਪਰ ਬਾਅਦ ਦੇ ਵਿੱਚ ਉਹਨਾਂ ਨੇ ਗਾਇਕੀ ਦੇ ਵਿੱਚ ਵੀ ਆਪਣਾ ਹੱਥ ਅਜ਼ਮਾਇਆ ਅਤੇ ਪੰਜਾਬੀ ਇੰਡਸਟਰੀ ਦੇ ਇੱਕ ਉਮਦਾ ਕਲਾਕਾਰ ਬਣ ਗਏ। ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ Rajvir Jawanda ਦਾ ਗਾਣਾ ਆਇਆ ਸੀ ਸਰਦਾਰੀ, ਤਾਂ ਉਹਨਾਂ ਨੂੰ ਇੱਕ ਬਹੁਤ ਹੀ ਵਧੀਆ ਫੇਮ ਹਾਸਲ ਹੋਇਆ। ਫਿਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਦਾ ਗਾਣਾ ਆਇਆ ਕੰਗਨੀ, ਉਸ ਤੋਂ ਬਾਅਦ ਤਾਂ Rajvir Jawanda ਦਾ ਨਾਮ ਹਰ ਕੋਈ ਜਾਣ ਗਿਆ। Rajvir Jawanda ਨੇ ਗਾਇਕੀ ਤੋਂ ਇਲਾਵਾ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਦੋ ਹਜ਼ਾਰ ਅਠਾਰਾਂ ਦੇ ਵਿੱਚ Rajvir ਦੀ ਫਿਲਮ ਆਈ ਸੂਬੇਦਾਰ ਜੋਗਿੰਦਰ ਸਿੰਘ। ਇਸ ਫਿਲਮ ਦੇ ਵਿੱਚ ਗਿੱਪੀ ਗਰੇਵਾਲ ਸਨ, ਕੁਲਵਿੰਦਰ ਬਿੱਲਾ ਸਨ ਅਤੇ ਹੋਰ ਵੀ ਕਈ ਸਾਰੇ ਪੰਜਾਬੀ ਕਲਾਕਾਰ ਸਨ। Rajvir Jawanda ਨੇ ਆਪਣੀ ਅਦਾਕਾਰੀ ਦੇ ਨਾਲ ਵੀ ਸਭ ਨੂੰ ਦੱਸ ਦਿੱਤਾ ਕਿ ਉਹ ਗਾਇਕੀ ਦੇ ਨਾਲ ਬਹੁਤ ਹੀ ਵਧੀਆ ਆਰਟਿਸਟ ਵੀ ਹਨ। Rajvir Jawanda ਹੋਰ ਵੀ ਕਈ ਸਾਰੀ ਫਿਲਮਾਂ ਦੇ ਵਿੱਚ ਸਾਨੂੰ ਨਜ਼ਰ ਆਏ ਤੇ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਦਾ ਮਾਵਾਂ ਗਾਣਾ ਆਇਆ ਤੇ ਇਸ ਗੀਤ ਨੇ ਵੀ ਹਰ ਇੱਕ ਦਾ ਦਿਲ ਜਿੱਤ ਲਿਆ।
Rajvir Jawanda ਨੇ ਆਪਣੇ ਕਈ ਸਾਰੇ ਇੰਟਰਵਿਊਜ਼ ਦੇ ਵਿੱਚ ਇਹ ਵੀ ਰਿਵੀਲ ਕੀਤਾ ਹੈ ਕਿ ਉਹਨਾਂ ਨੂੰ ਬਾਈਕ ਰਾਈਡਿੰਗ ਦਾ ਬਹੁਤ ਸ਼ੌਂਕ ਸੀ। Rajvir Jawanda ਹਰ ਸਾਲ ਲੇਹ ਲਦਾਖ ਜਾਂਦੇ ਸੀ ਆਪਣੀ ਬਾਈਕ ਤੇ ਅਤੇ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਸਾਰੀ ਵੀਡੀਓਜ਼ ਵੀ ਨੇ ਜਿਸ ਦੇ ਵਿੱਚ ਉਹ ਬਾਈਕ ਰਾਈਡ ਕਰ ਰਹੇ ਹਨ। ਉਹਨਾਂ ਦੇ ਕੋਲ B M W R ਤੇਰਾਂ ਸੌ G S C ਅਤੇ ਇਹ ਉਹੀ ਬਾਈਕ ਹੈ ਜਿਸ ਉੱਤੇ ਉਹਨਾਂ ਦਾ ਐਕਸੀਡੈਂਟ ਵੀ ਹੋਇਆ।
Rajvir Jawanda ਦੀ ਗੱਲ ਕਰੀਏ ਤਾਂ ਜਿਵੇਂ ਕਿ ਮੈਂ ਦੱਸਿਆ ਕਿ ਉਹ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਸਨ, ਜਿਸ ਕਰਕੇ ਉਹਨਾਂ ਦਾ ਲਾਈਫ ਸਟਾਈਲ ਕਾਫੀ ਜ਼ਿਆਦਾ ਡਿਸਪਲਿਨ ਵਾਲਾ ਸੀ। Rajvir Jawanda ਆਪਣੇ ਇੰਟਰਵਿਊ ਦੇ ਵਿੱਚ ਦੱਸਦੇ ਹਨ ਕਿ ਉਹ ਹਮੇਸ਼ਾ ਆਪਣਾ ਕੰਮ ਖੁਦ ਹੀ ਕਰਦੇ ਨੇ, ਕਿਉਂਕਿ ਉਹਨਾਂ ਦਾ ਲਾਈਫ ਸਟਾਈਲ ਹੀ ਇਹੋ ਜਿਹਾ ਰਿਹਾ ਹੈ। ਇੱਕ ਸਾਲ ਉਹਨਾਂ ਨੇ ਜਦੋਂ ਪੰਜਾਬ ਪੁਲਿਸ ਦੀ ਟ੍ਰੇਨਿੰਗ ਲਿੱਤੀ ਹੈ ਤਾਂ ਉਸ ਸਮੇਂ ਉਹ ਸਾਰਾ ਕੰਮ ਆਪਣੇ ਆਪ ਹੀ ਕਰਦੇ ਸੀ, ਇਸ ਕਰਕੇ ਉਹ ਕਦੇ ਵੀ ਕਿਸੇ ਤੇ ਡਿਪੈਂਡ ਨਹੀਂ ਰਹੇ। ਜੇ ਉਹਨਾਂ ਨੇ ਕਿਸੇ ਵੱਡੇ ਇਵੈਂਟ ਤੇ ਜਾਣਾ ਹੋਵੇ ਤਾਂ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੇ ਕਿਸ ਤਰ੍ਹਾਂ ਆਪਣੇ ਆਪ ਨੂੰ ਉਸ ਚੀਜ਼ ਦੇ ਲਈ ਢਾਲਣਾ ਹੈ, ਕਿਵੇਂ ਉਸ ਚੀਜ਼ ਦੇ ਲਈ ਆਪਣੇ ਆਪ ਨੂੰ ਤਿਆਰ ਕਰਨਾ ਹੈ। ਜਿਵੇਂ ਕਹਿੰਦੇ ਨੇ ਨਾ ਕਿ ਵੱਡੇ ਵੱਡੇ ਆਰਟਿਸਟ ਦੇ ਲਈ ਬਹੁਤ ਸਾਰੇ ਅਸਿਸਟੈਂਟ ਹੁੰਦੇ ਨੇ ਅਤੇ ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਤਿਆਰ ਕਰਕੇ ਦਿੰਦੇ ਨੇ, ਪਰ Rajvir Jawanda ਦਾ ਕਹਿਣਾ ਸੀ ਕਿ ਪੰਜਾਬ ਪੁਲਿਸ ਦੇ ਵਿੱਚ ਟ੍ਰੇਨਿੰਗ ਦੇ ਕਾਰਨ ਉਹਨਾਂ ਦਾ ਲਾਈਫ ਸਟਾਈਲ ਹੀ ਇਹੋ ਜਿਹਾ ਰਿਹਾ ਕਿ ਉਹਨਾਂ ਨੂੰ ਸਾਰਾ ਕੰਮ ਆਪਣੇ ਆਪ ਕਰਨਾ ਹੀ ਪਸੰਦ ਹੁੰਦਾ ਸੀ। Rajvir Jawanda ਦਾ ਇਹ ਵੀ ਕਹਿਣਾ ਸੀ ਕਿ ਉਹ ਫੋਕ ਮਿਊਜ਼ਿਕ ਨੂੰ ਲੈ ਕੇ ਕਾਫੀ ਜ਼ਿਆਦਾ ਸੀਰੀਅਸ ਸਨ, ਯਾਨੀ ਕਿ ਜਦੋਂ ਯੂਥ ਫੈਸਟੀਵਲ ਹੁੰਦਾ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਤਾਂ ਉਸ ਸਮੇਂ ਉਹ ਇਹਨਾਂ ਫੋਕ ਮਿਊਜ਼ਿਕ ਕੰਪੀਟੀਸ਼ਨ ਦੇ ਵਿੱਚ ਲੈਂਦੇ ਸੀ ਪਾਰਟ ਅਤੇ ਇਸ ਦੌਰਾਨ ਉਹਨਾਂ ਨੇ ਕਈ ਸਾਰੇ ਮੈਡਲ ਵੀ ਜਿੱਤੇ ਸਨ ਅਤੇ ਉਹਨਾਂ ਦਾ ਇੱਕ ਫੋਕ ਆਰਕੈਸਟਰਾ ਵੀ ਹੁੰਦਾ ਸੀ, ਜਿਸ ਦੇ ਕਾਰਨ ਉਹਨਾਂ ਨੇ ਕਈ ਸਾਰੇ ਸਾਜ਼ ਵਜਾਣੇ ਵੀ ਸਿੱਖੇ ਸਨ। Rajvir Jawanda ਦਾ ਤਾਂ ਇਹ ਵੀ ਕਹਿਣਾ ਸੀ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਇੱਕ ਸਾਜ਼ ਵੀ ਕਿਵੇਂ ਬਣਾਇਆ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਉਸ ਤਰ੍ਹਾਂ ਦੀ ਟ੍ਰੇਨਿੰਗ ਮਿਲੀ ਹੈ ਤੇ ਉਹਨਾਂ ਦਾ ਹੱਥ ਹਰ ਇੱਕ ਸਾਜ਼ ਦੇ ਉੱਤੇ ਬਹੁਤ ਹੀ ਵਧੀਆ ਬੈਠਾ ਹੋਇਆ ਸੀ। ਤੇ Rajvir Jawanda ਨੇ ਇੱਕ ਇੰਟਰਵਿਊ ਦੇ ਵਿੱਚ ਤੁੰਬੀ ਵੀ ਵਜਾ ਕੇ ਦਿਖਾਈ ਅਤੇ ਦੱਸਿਆ ਕਿ ਇਹ ਤੁੰਬੀ ਉਹਨਾਂ ਨੇ ਖੁਦ ਬਣਾਈ ਹੈ। ਯਾਨੀ ਕਿ Rajvir Jawanda ਨੇ ਆਪਣੇ ਕਰੀਅਰ ਦੇ ਵਿੱਚ ਬਹੁਤ ਹੀ ਮੁਕਾਮ ਹਾਸਲ ਕੀਤੇ ਨੇ, ਇੱਕ ਉਹਨਾਂ ਨੇ ਮੰਜ਼ਿਲ ਹਾਸਲ ਕੀਤੀ ਹੈ, ਪਰ ਅੱਜ ਉਹੀ ਸਿਤਾਰਾ ਸਾਡੇ ਵਿੱਚ ਨਹੀਂ ਰਿਹਾ। Rajvir Jawanda ਨੇ ਇੱਕ ਬਹੁਤ ਹੀ ਸੋਹਣੀ ਜ਼ਿੰਦਗੀ ਜਿਉਈ ਹੈ। ਕਹਿੰਦੇ ਨੇ ਨਾ ਕਿ ਇਸ ਦੌਰਾਨ ਜਿਵੇਂ ਸਾਰੇ ਆਰਟਿਸਟ ਨੇ ਕਿਹਾ ਕਿ Rajvir Jawanda ਇੱਕ ਇਹੋ ਜਿਹਾ ਆਰਟਿਸਟ ਹੈ ਜੋ ਹਮੇਸ਼ਾ ਅਮਰ ਰਹੇਗਾ, ਕਿਉਂਕਿ ਉਸਦੀ ਗਾਇਕੀ ਹਮੇਸ਼ਾ ਅਮਰ ਰਹੇਗੀ, ਉਸਦੀ ਅਦਾਕਾਰੀ ਹਮੇਸ਼ਾ ਅਮਰ ਰਹੇਗੀ। Rajvir Jawanda ਅੱਜ ਸਾਡੇ ਵਿੱਚ ਨਹੀਂ ਹਨ। ਉਹਨਾਂ ਨੇ ਗਿਆਰਾਂ ਦਿਨ ਵੈਂਟੀਲੇਟਰ ਸਪੋਰਟ ਤੇ ਰਹਿ ਕੇ ਜ਼ਿੰਦਗੀ ਤੇ ਮੌਤ ਦੇ ਨਾਲ ਲੜਾਈ ਲੜੀ ਹੈ, ਪਰ ਉਹ ਇਸ ਲੜਾਈ ਦੇ ਵਿੱਚ ਹਾਰ ਗਏ। ਇਸ ਸਮੇਂ ਬਹੁਤ ਸਾਰੇ ਆਰਟਿਸਟਸ Fortis Hospital ਪਹੁੰਚੇ ਨੇ Rajvir Jawanda ਨੂੰ ਆਖਰੀ ਅਲਵਿਦਾ ਦੇਣ, ਤੇ ਅਸੀਂ ਇਹੀ ਕਵਾਂਗੇ ਕਿ Rajvir Jawanda ਦੀ ਫੈਮਿਲੀ ਨੂੰ ਹੌਸਲਾ ਮਿਲੇ, ਕਿਉਂਕਿ ਇਸ ਸਮੇਂ ਉਹਨਾਂ ਨੂੰ ਹੌਸਲੇ ਦੀ ਬਹੁਤ ਲੋੜ ਹੈ। Rajvir Jawanda ਵਰਗਾ ਸਿਤਾਰਾ ਹਰ ਇੱਕ ਨੂੰ ਹਮੇਸ਼ਾ ਯਾਦ ਰਹੇਗਾ।